ਆਓ ਸਾਹਮਣੇ ਕਬੱਡੀ, ਕਬੱਡੀ, ਕਬੱਡੀ।
ਸ਼ੀਲੂ।
One man army.
Sheelu.
One man army.
Sheelu, ਆਓ ਕਰਾਊ ਸਿਰਾ, ਸ਼ੀਲੂ ਕਰਾਊ ਸਿਰਾ। ਇੱਕ ਪਾਸੇ ਅੰਬਾ, ਖੇਡ ਕਬੱਡੀ ਦਾ ਨਵਾਬ, ਹਰਿਆਣੇ ਤੇ ਮਾਝੇ ਦੀ ਟੱਕਰ। ਆਓ ਕਬੱਡੀ, ਆਓ ਕਬੱਡੀ, ਜ਼ੋਰ, ਜ਼ੋਰ, ਜ਼ੋਰ ਲੱਗਦਾ, ਜ਼ੋਰ ਲੱਗਦਾ, ਜ਼ੋਰ ਲੱਗਦਾ, ਜ਼ੋਰ ਲੱਗਦਾ। ਜਾਫੀਆਂ ਨੂੰ ਕਹਿੰਦੇ ਹਨ ਅੱਜ ਬਾੜੇ, ਪਰ ਸ਼ੀਲੂ ਹਰਿਆਣੇ ਦਾ, ਸ਼ੀਲੂ ਹਰਿਆਣੇ ਦਾ। ਬੱਲੇ, ਬੱਲੇ, ਬੱਲੇ।
ਬੱਲੇ ਬੱਲੇ ਹੋ ਗਈ ਐ, ਬੱਲੇ ਬੱਲੇ ਹੋ ਗਈ ਐ। ਖੇਡ ਮੈਦਾਨ ਦੇ ਵਿੱਚ ਛੰਨਾ ਵਾਲਾ ਭੂਰੀ ਭੱਜ ਗਿਆ।
ਲੱਗ ਖੁੱਲ ਕੇ ਪਹਿਲੀ ਕਬੱਡੀ ਤੇ ਫਿਰ ਅੰਬਾ ਤੇ ਸ਼ੀਲੂ, ਅੰਬਾ ਤੇ ਸ਼ੀਲੂ, ਟੱਕਰ ਸਿਰੇ ਦੀ, ਸੰਘੇੜਾ ਦੀ ਗਰਾਊਂਡ, ਲੱਗਦਾ ਜ਼ੋਰ, ਲੱਗਦਾ ਜ਼ੋਰ, ਲੱਗਦਾ ਜ਼ੋਰ। ਬੱਲੇ, ਆ ਬੱਲੇ, ਆ ਬੱਲੇ, ਆ ਬੱਲੇ, ਆ ਬੱਲੇ, ਆ ਬੱਲੇ।
ਜੇ
ਧੱਕ ਧੱਕ ਜਾਫੀਆਂ ਨੂੰ ਕਹਿੰਦੇ ਹਨ ਅੱਜ ਬਾੜੇ, ਪਰ ਸ਼ੀਲੂ ਹਰਿਆਣੇ ਦਾ, ਸ਼ੀਲੂ ਹਰਿਆਣੇ ਦਾ। ਬੱਲੇ, ਬੱਲੇ, ਬੱਲੇ।
ਬੱਲੇ ਬੱਲੇ ਹੋ ਗਈ ਐ, ਬੱਲੇ ਬੱਲੇ ਹੋ ਗਈ ਐ। ਖੇਡ ਮੈਦਾਨ ਦੇ ਵਿੱਚ ਛੰਨਾ ਵਾਲਾ ਭੂਰੀ ਭੱਜ ਗਿਆ ਹੈ।
ਪਿਆਰ ਦੇ ਨਾਲ।
ਸੰਘੇੜਾ ਗਿੰਦੀ ਹੰਸਰਾ ਆਸਟ੍ਰੇਲੀਆ ਹੈ।